ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਖੁਸ਼ਵੰਤ ਸਿੰਘ ਜੀ ਦੁਆਰਾ ਲਿਖੀ ਕਿਤਾਬ ਰੱਬ ਦੀ ਲੋੜ ਹੈ। ਖੁਸ਼ਵੰਤ ਸਿੰਘ ਇੰਨਾ ਚੱਲਦਾ ਕਿਵੇਂ ਹੈ? ਕੀ ਇਹ ਉਸ ਦੀ ਸਥਾਪਿਤ ਰਵਾਇਤਾਂ ਪ੍ਰਤੀ ਅਸ਼ਰਧਾ ਕਰਕੇ ਹੈ? ਕੀ ਇਹ ਉਸ ਦਾ ਆਕੀਆਂ ਦਾ ਸੁਲਤਾਨ ਦਿਖਾਉਣ ਦੇ ਵਿਖਾਵੇ ਕਰਕੇ ਹੈ, ਜਦੋਂ ਕਿ ਅਸਲ ਵਿੱਚ ਉਹ ਆਪਣੇ ਤੌਰ 'ਤੇ ਇੱਕ ਬੁੱਧੀਜੀਵੀ ਹੈ? ਕੀ ਇਹ ਉਸ ਦੀ ਬਾਬਿਆਂ, ਜੋਤਸ਼ੀਆਂ ਅਤੇ ਹੋਰ ਕਈ ਤਰ੍ਹਾਂ ਦੇ ਅਖੌਤੀ ਰੂਹਾਨੀ ਗੁਰੂਆਂ ਦੇ ਪਖੰਡ ਨੂੰ ਨੰਗਾ ਕਰਨ ਦੀ ਬੇਬਾਕ ਯੋਗਤਾ ਕਰਕੇ ਹੈ? ਕੀ ਇਹ ਉਸ ਦਾ ਕਰਿਸ਼ਮਾ ਹੈ ਜਿਸ ਨੇ ਉਸ ਦੇ ਆਲੇ ਦੁਆਲੇ ਇੱਕ ਆਭਾ ਚੱਕਰ ਸਿਰਜ ਦਿੱਤਾ ਹੈ? ਕਾਰਨ ਭਾਵੇਂ ਕੋਈ ਵੀ ਹੋਵੇ, ਗੈਰ ਵਿਵਾਦੀ ਤੱਥ ਤਾਂ ਇਹ ਹੈ ਕਿ ਉਸ ਦਾ ਨਾਂ ਸਫਲਤਾ ਦਾ ਹੀ ਹਮਨਾਮ ਬਣ ਗਿਆ ਹੈ। ਕਿਤਾਬ ਦਰ ਕਿਤਾਬ ਉਹ ਇੱਕ ਹੱਥੋਂ ਹੱਥੀਂ ਵਿਕਣ ਵਾਲਾ ਭਾਰਤੀ ਲੇਖਕ ਹੀ ਬਣਿਆ ਰਿਹਾ ਹੈ। ਆਪਣੇ ਜੀਵਨ ਦੇ 10ਵੇਂ ਦਹਾਕੇ ਵਿੱਚ ਉਹ ਭਾਰਤੀ ਲੇਖਕਾਂ ਵਿੱਚ ਇੱਕ ਮਹਾਂਬੁੱਤ ਵਾਂਗ ਖੜ੍ਹਾ ਹੈ। ਉਹ ਇੱਕੋ ਸਮੇਂ ਨਾਵਲਕਾਰ, ਪੱਤਰਕਾਰ, ਇਤਿਹਾਸਕਾਰ, ਕਹਾਣੀਕਾਰ, ਸਿਆਸੀ ਸਮੀਖਿਆਕਾਰ ਅਤੇ ਅਨੁਵਾਦਕ ਸਭ ਕੁਝ ਹੀ ਹੈ। ਉਸ ਦੇ ਬੇਅੰਤ ਪ੍ਰਸ਼ੰਸਕ ਹਨ ਤੇ ਆਲੋਚਕ ਵੀ। ਪਰ ਆਲੋਚਕ ਲਈ ਉਸ ਦੇ ਮਨ ਵਿੱਚ ਕੋਈ ਮੈਲ ਨਹੀਂ। ਦਰਅਸਲ ਉਹ ਆਲੋਚਕਾਂ ਨੂੰ ਵਧੇਰੇ ਗੰਭੀਰਤਾ ਨਾਲ ਲੈਂਦਾ ਹੈ। ਉਸ ਨੂੰ ਇੱਕ ਕਾਮਲ ਕਲਾਕਾਰ ਕਿਹਾ ਗਿਆ ਹੈ, ਇੱਕ ਸੁਚੇਤ ਦਸਤਕਾਰ ਤੇ ਆਪਣੇ ਵਿਸ਼ੇ ਦਾ ਉਸਤਾਦ। ਉਸ ਦੇ ਵਿਸ਼ਾਲ ਲਿਖਤ ਸੰਗ੍ਰਹਿ ਵਿੱਚ ਬਹੁਤ ਸਾਰੀਆਂ ਸਾਹਿਤਕ ਵਿਧਾਵਾਂ ਸ਼ਾਮਲ ਹਨ। ਉਸ ਦੀਆਂ ਕੁਝ ਕਿਤਾਬਾਂ ਨੂੰ ਸਰਬੋਤਮ ਕਿਰਤਾਂ ਵਿੱਚ ਸਥਾਨ ਪ੍ਰਾਪਤ ਹੈ। ਉਹ ਖੁਦ ਇੱਕ ਸਵੈ-ਨਿੰਦਕ ਹੈ। ਉਸ ਨੇ ਕਦੀ ਵੀ ਉੱਤਮ ਲੇਖਕ ਹੋਣ ਦਾ ਦਾਅਵਾ ਨਹੀਂ ਕੀਤਾ ਅਤੇ ਇਹ ਵਿਚਾਰ ਰੱਖਦਾ ਹੈ ਕਿ ਸਵੈ-ਸ਼ਲਾਘਾ ਉਜੱਡਤਾ ਦਾ ਚਰਮ ਰੂਪ ਹੈ। ਪ੍ਰਕਾਸ਼ਕ ਦੇ ਤੌਰ 'ਤੇ ਮੈਂ ਮਾਣ ਕਰ ਸਕਦਾ ਹਾਂ ਕਿ ਮੈਂ ਵਿਭਿੰਨ ਛਾਪਾਂ ਤਹਿਤ ਖੁਸ਼ਵੰਤ ਸਿੰਘ ਦੀਆਂ ਵੱਧੋ ਵੱਧ ਗਿਣਤੀ ਵਿੱਚ ਕਿਤਾਬਾਂ ਛਾਪੀਆਂ। ਜੇਕਰ ਖੁਸ਼ਵੰਤ ਸਿੰਘ ਨੂੰ ਆਪਣੀਆਂ ਲਿਖੀਆਂ ਕਿਤਾਬਾਂ ਦੀ ਗਿਣਤੀ 100 ਤੋਂ ਬਾਅਦ ਚੇਤੇ ਨਹੀਂ ਰਹੀ ਹੈ, ਤਾਂ ਮੈਂ ਵੀ ਇਹ ਨਹੀਂ ਦੱਸ ਸਕਦਾ ਕਿ ਪਿਛਲੇ 3 ਤੋਂ ਵੱਧ ਦਹਾਕਿਆਂ ਵਿੱਚ ਮੈਂ ਉਸ ਦੀਆਂ ਕਿੰਨੀਆਂ ਕਿਤਾਬਾਂ ਛਾਪੀਆਂ ਹਨ। ਬੇਸ਼ੱਕ ਖੁਸ਼ਵੰਤ ਸਿੰਘ ਪ੍ਰਕਾਸ਼ਕ ਦਾ ਇੱਕ ਸੁਪਨਾ ਹੈ ਤੇ ਉਸ ਨਾਲ ਕੰਮ ਕਰਨਾ ਬੜਾ ਹੀ ਸੁਖਾਲਾ ਹੈ। ਉਹ ਸੰਪਾਦਕੀ ਸੁਝਾਅ ਫੌਰਨ ਮੰਨ ਲੈਂਦਾ ਹੈ।
ਅਤੇ ਸੰਪਾਦਕ ਵੱਲੋਂ ਕੀਤੇ ਬਹੁਤ ਸਾਰੇ ਸਵਾਲਾਂ ਦਾ ਜਵਾਬ ਦਿੰਦਾ ਹੈ। ਉਸ ਦੀਆਂ ਕਿਰਤਾਂ ਸਮੇਂ ਦੀ ਕਸੌਟੀ 'ਤੇ ਖਰੀਆਂ ਉਤਰੀਆਂ ਹਨ ਤੇ ਉਸ ਦੀਆਂ ਬਹੁਤ ਸਾਰੀਆਂ ਕਿਤਾਬਾਂ ਪਹਿਲੀ ਵਾਰੀ ਛਪਣ ਤੋਂ 24 ਘੰਟੇ ਟੀਵੀ ਚੈਨਲਾਂ ਅਤੇ ਇੰਟਰਨੈੱਟ ਤੱਕ ਚਮਤਕਾਰੀ ਪੁੱਜਤ ਦੇ ਬਾਵਜੂਦ ਵੀ, ਸੀਡੀਆਂ ਤੇ ਡੀਵੀਡੀਆਂ ਦਾ ਜ਼ਿਕਰ ਤਾਂ ਭਾਵੇਂ ਨਾ ਹੀ ਕਰੀਏ, ਦਹਾਕਿਆਂ ਬਾਅਦ ਤੱਕ ਵੀ ਵਿਕ ਰਹੀਆਂ ਹਨ। ਖੁਸ਼ਵੰਤ ਸਿੰਘ ਨਾਲ ਮੇਰਾ ਰਿਸ਼ਤਾ ਪੇਸ਼ਾਵਰਾਨਾ ਅਤੇ ਜ਼ਾਤੀ ਦੋਵੇਂ ਹੀ ਤਰ੍ਹਾਂ ਦਾ ਹੈ। ਪਹਿਲੀ ਵਾਰੀ ਮੈਂ ਉਸ ਨੂੰ 1970 ਵਿੱਚ ਮਿਲਿਆ ਸੀ, ਜਦੋਂ ਮੈਂ ਅਜੇ ਪੱਤਰਕਾਰੀ ਵਿੱਚ ਨਵਾਂ-ਨਵਾਂ ਹੀ ਪਿਆ ਸੀ। ਪਰ 1978 ਵਿੱਚ ਜਦੋਂ ਉਹ ਬੰਬਈ ਤੋਂ ਮੁੜ ਦਿੱਲੀ ਆਇਆ, ਉਦੋਂ ਤੋਂ ਉਸ ਨੂੰ ਮੈਂ ਚੰਗੀ ਤਰ੍ਹਾਂ ਜਾਣਨ ਲੱਗਾ। ਉਦੋਂ ਤੋਂ ਹੀ ਉਸ ਦੇ ਬੂਹੇ ਮੇਰੇ ਲਈ ਖੁੱਲ੍ਹੇ ਹਨ ਤੇ ਉਸ ਨੇ ਮੈਨੂੰ ਦਿਲ ਖੋਲ੍ਹ ਕੇ ਆਪਣਾ ਵਕਤ ਦਿੱਤਾ ਹੈ। ਉਦੋਂ ਨੂੰ ਮੈਂ ਪੱਤਰਕਾਰੀ ਤੋਂ ਪ੍ਰਕਾਸ਼ਕ ਵੱਲ ਚਲਾ ਗਿਆ ਸੀ। ਮੈਂ ਉਸ ਨਾਲ ਦੇਸ਼ ਦੇ ਕਈ ਹਿੱਸਿਆਂ ਵਿੱਚ ਗਿਆ ਅਤੇ ਉਸ ਨਾਲ ਦਿੱਲੀ ਅਤੇ ਕਸੌਲੀ, ਹਿਮਾਚਲ ਪ੍ਰਦੇਸ਼ ਦਾ ਇੱਕ ਹਿੱਲ ਸਟੇਸ਼ਨ, ਵਿੱਚ ਬੜੀਆਂ ਜਸ਼ਨੀ ਸ਼ਾਮਾਂ ਬਿਤਾਈਆਂ ਹਨ। ਸਾਲਾਂ ਤੋਂ ਜਦੋਂ ਵੀ ਮੈਂ ਉਸ ਤੋਂ ਮਿਲਣ ਵਾਸਤੇ ਸਮਾਂ ਮੰਗਿਆ ਹੈ, ਉਸ ਨੇ ਹਮੇਸ਼ਾ ਹੀ ਕਿਹਾ ਹੈ, "ਹੁਣੇ ਆ ਜਾ।" ਜਿਵੇਂ ਅਕਸਰ ਖੁਸ਼ਵੰਤ ਸਿੰਘ ਕਰਦਾ ਹੈ, ਉਸਨੇ ਇਹ ਕਿਤਾਬ ਵੀ ਉਸੇ ਆਪਣੇ ਵਿਸ਼ੇਸ਼ ਚਾਅ ਨਾਲ ਵਿਵਾਦ ਦੇ ਤੱਤਾਂ ਦੇ ਟੀਕੇ ਨਾਲ ਸ਼ੁਰੂ ਕੀਤੀ ਹੈ। ਉਹ ਇਸ ਤੱਥ ਨੂੰ ਬਿਲਕੁਲ ਨਹੀਂ ਗੋਲਦਾ ਕਿ ਸਦੀਆਂ ਤੋਂ ਧਰਮ ਇਕਜੁੱਟ ਕਰਨ ਦੀ ਬਜਾਏ ਤੋੜਦਾ ਵਧੇਰੇ ਹੈ। ਉਹ ਆਪਣੇ ਖਾਸ ਅੰਦਾਜ਼ ਵਿੱਚ ਪਰਮਾਤਮਾ ਦੀ ਪ੍ਰਸੰਗਿਕਤਾ 'ਤੇ ਵੀ ਕਿੰਤੂ ਕਰਦਾ ਹੈ, ਪਰ ਉਹ ਇਸ ਤੱਥ ਨੂੰ ਮੰਨਦਾ ਹੈ ਕਿ ਧਰਮ ਨੂੰ ਚਾਹਿਆਂ ਵੀ ਛੱਡਿਆ ਨਹੀਂ ਜਾ ਸਕਦਾ ਤੇ ਇਸ ਨੇ ਰਹਿਣਾ ਹੀ ਹੈ। ਉਹ ਦੱਸਦਾ ਹੈ ਕਿ ਭਗਵਦ ਗੀਤਾ, ਕੁਰਾਨ ਅਤੇ ਗ੍ਰੰਥ ਸਾਹਿਬ ਵਿੱਚ ਨਾ ਸਿਰਫ਼ ਬੁੱਧੀਮੱਤਾ ਭਰੀ ਹੋਈ ਹੈ, ਬਲਕਿ ਬਹੁਤ ਸਾਰਾ ਕਾਵਿ ਅਤੇ ਸੰਗੀਤ ਵੀ ਹੈ। ਆਪਣਾ ਨੁਕਤਾ ਸਮਝਾਉਣ ਲਈ ਉਸਨੇ ਪ੍ਰਸੰਗਿਕ ਟੁੱਕਾਂ ਵੀ ਪੇਸ਼ ਕੀਤੀਆਂ ਹਨ। ਫੇਰ ਲੇਖਕ ਬਹੁਤ ਸਾਰੇ ਗ਼ੈਰ-ਮੁਸਲਿਮਾਂ ਦੇ ਮਨਾਂ ਵਿੱਚ ਮੁਸਲਿਮਾਂ ਦੇ ਖ਼ਿਲਾਫ਼ ਬਣੇ ਪੱਖਪਾਤਾਂ ਦੇ ਜਾਲੇ ਨੂੰ ਸਾਫ਼ ਕਰਨ ਦੀ ਕੋਸ਼ਿਸ਼ ਕਰਦਾ ਹੈ। ਗੁਰੂ ਨਾਨਕ ਅਤੇ ਗੁਰੂ ਗੋਬਿੰਦ ਸਿੰਘ ਜੀ ਦੇ ਕਾਲ ਦਾ ਖੁਸ਼ਵੰਤ ਸਿੰਘ ਦਾ ਅਧਿਐਨ ਅਤੇ ਗ੍ਰੰਥ ਸਾਹਿਬ ਦਾ ਉਸ ਦਾ ਗਹਿਨ ਵਿਸ਼ਲੇਸ਼ਣ ਭਾਰਤੀ ਇਤਿਹਾਸ ਦੇ ਗੜਬੜੀ ਵਾਲੇ ਦੌਰ ਦੇ ਨਵੇਂ ਪਹਿਲੂ ਦਰਸਾਉਂਦਾ ਹੈ। ਇਸ ਕਿਤਾਬ ਵਿੱਚ ਪਾਠਕ ਦੇ ਚਟਖਾਰਿਆਂ ਅਤੇ ਅਨੰਦ ਲਈ ਹੋਰ ਵੀ ਬੜਾ ਕੁਝ ਹੈ। ਇੰਨਾ ਕੁਝ ਇਸ ਵਿੱਚ ਹੈ ਕਿ ਪੜ੍ਹਨ ਦੀ ਭੁੱਖ ਹੋਰ ਵੀ ਵਧਦੀ ਜਾਂਦੀ ਹੈ। ਪਾਠਕ ਨੂੰ ਇਸ ਵਿੱਚ ਸਮੱਗਰੀ ਦਾ ਦੁਹਰਾਓ ਦਿਖ ਸਕਦਾ ਹੈ, ਪਰ ਹਰੇਕ ਅਧਿਆਇ ਨੂੰ ਆਪਣੇ ਆਪ ਵਿੱਚ ਸੰਪੂਰਨ ਰੱਖਣ ਲਈ ਇਹ ਦੁਹਰਾਓ ਜ਼ਰੂਰੀ ਹੋ ਜਾਂਦਾ ਹੈ। ਮੈਂ ਖੁਸ਼ਵੰਤ ਸਿੰਘ ਦੇ ਕੱਟੜ ਪ੍ਰਸ਼ੰਸਕ ਚੇਨਈ ਦੇ ਐਨ. ਕ੍ਰਿਸ਼ਨਾ ਮੂਰਤੀ ਦਾ ਦਿਲੋਂ ਆਭਾਰੀ ਹਾਂ ਕਿ ਉਸਨੇ ਉਸਦੇ ਦਹਾਕਿਆਂ ਬੱਧੀ ਲਿਖੇ ਲੇਖਾਂ ਦੀਆਂ ਕਤਰਨਾਂ ਸਾਂਭ ਕੇ ਰੱਖੀਆਂ।
ਅਤੇ ਇਹਨਾਂ ਵਿੱਚੋਂ ਚੋਣ ਕਰਨ ਲਈ ਇਹ ਸਾਰਾ ਸੰਗ੍ਰਹਿ ਮੈਨੂੰ ਦੇਣ ਦੀ ਕਿਰਪਾ ਕੀਤੀ। ਮੈਂ ਮੁਸਤਫਾ ਕੁਰੈਸ਼ੀ ਦਾ ਵੀ ਸੁਹਿਰਦ ਆਭਾਰ ਪ੍ਰਗਟ ਕਰਨਾ ਚਾਹਾਂਗਾ ਕਿ ਉਸਨੇ ਖੁਸ਼ਵੰਤ ਸਿੰਘ ਦੀਆਂ ਤਸਵੀਰਾਂ ਦਾ ਪਿਟਾਰਾ ਮੇਰੇ ਸਾਹਮਣੇ ਖੋਲ੍ਹ ਦਿੱਤਾ ਕਿ ਜਿਹੜੀਆਂ ਚਾਹਾਂ ਚੁਣ ਲਵਾਂ। ਸਮੁੱਚੇ ਖਰੜੇ ਨੂੰ ਬੜੀ ਮਿਹਨਤ ਨਾਲ ਟਾਈਪ ਕਰਨ ਲਈ ਰਾਜ ਲਕਸ਼ਮੀ ਦਾ, ਇਸ ਕਿਤਾਬ ਦੇ ਅਤੇ ਨਾਲ ਹੀ ਪਿਛਲੀ ਕਿਤਾਬ ਔਰਤਾਂ, ਕਾਮ, ਇਸ਼ਕ ਅਤੇ ਹਵਸ ਬਾਰੇ ਖੁਸ਼ਵੰਤ ਸਿੰਘ ਦੇ ਕਵਰ ਦਾ ਡਿਜ਼ਾਈਨ ਬਣਾਉਣ ਲਈ ਆਇਸ਼ਨਾ ਰਾਓ ਦਾ, ਪੰਨਾ ਤਰਤੀਬ ਅਤੇ ਡਿਜ਼ਾਈਨ ਲਈ ਰਕੇਸ਼ ਕੁਮਾਰ ਦਾ ਅਤੇ ਟੈਕਸਟ ਨੂੰ ਸੁਰਬੱਧ ਕਰਨ ਲਈ ਕੇ.ਜੇ. ਰਵਿੰਦਰ ਦਾ ਵੀ ਆਭਾਰੀ ਹਾਂ। ਉਹਨਾਂ ਤੋਂ ਬਿਨਾਂ ਇਹ ਕਿਤਾਬ ਸੰਭਵ ਹੀ ਨਹੀਂ ਹੋਣੀ ਸੀ। ਆਓ ਤੁਹਾਨੂੰ ਲੈ ਚੱਲਦੇ ਹਾਂ ਉਸ ਦੁਨੀਆ ਵਿੱਚ ਜਿੱਥੇ ਅਸੀਂ ਖੁਸ਼ਵੰਤ ਸਿੰਘ ਜੀ ਦੇ ਨਜ਼ਰੀਏ ਤੋਂ ਦੁਨੀਆ ਨੂੰ ਇੱਕ ਵੱਖਰੇ ਅੰਦਾਜ਼ ਵਿੱਚ ਦੇਖਾਂਗੇ। ਧੰਨਵਾਦ।